ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮੇਰੇ ਪਿੰਡ ਮੇਰੇ ਖੇਤ ਨਾਲ। ਮੈਂ ਸਿਮਰਨਦੀਪ ਸਿੰਘ। ਅੱਜ ਆਪਾਂ ਇੱਕ ਬਹੁਤ ਸ਼ਾਨਦਾਰ ਵੀਡੀਓ ਲੈ ਕੇ ਆ ਰਹੇ ਹਾਂ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤੁਸੀਂ ਆਪਦਾ ਪਿੰਡ, ਪਤਾ, ਟਿਕਾਣਾ ਤੇ ਨਾਂ ਦੱਸ ਦਿਓ।
ਮੈਂ ਨਛੱਤਰ ਸਿੰਘ।
ਹਾਂਜੀ।
ਪਿੰਡ ਹਰੀਕੇ ਕਲਾਂ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਆ ਜੀ। ਸੋ ਬੱਕਰੀਆਂ ਰੱਖਣ ਦਾ ਕਿਵੇਂ ਵਿਚਾਰ ਬਣਿਆ ਕਿ ਆਪਾਂ ਬੱਕਰੀਆਂ ਰੱਖੀਏ, ਕਿਉਂ?
ਬੱਕਰੀਆਂ ਦਾ ਜੀ ਇਉਂ ਆ, ਪਹਿਲਾਂ ਸਾਡੇ ਬਜ਼ੁਰਗਾਂ ਤੋਂ ਲਾ ਕੇ, ਸਾਡੇ ਬਾਪੂ ਜੀ ਰੱਖਦੇ ਹੁੰਦੇ ਸੀ, ਉਹਨਾਂ ਨੇ ਇੱਕ ਦੋ ਬੱਕਰੀਆਂ ਰੱਖਦੇ ਹੀ ਹੁੰਦੇ ਸੀ ਉਹ।
ਹਾਂਜੀ। ਠੀਕ ਆ।
ਫਿਰ ਸਾਨੂੰ ਸ਼ੌਂਕ ਪਿਆ ਮਤਲਬ ਦੂਜਾ ਪਸ਼ੂਆਂ ਦਾ।
ਠੀਕ ਆ ਜੀ।
ਅਸੀਂ ਮੱਝਾਂ ਰੱਖਣ ਲੱਗ ਪਏ।
ਹਾਂ।
ਮੱਝਾਂ ਪਾਲੀਆਂ ਬਹੁਤ ਚਿਰ।
ਠੀਕ ਆ ਜੀ।
ਤੇ ਆਪਣੇ ਕੋਲੇ ਦੋ ਝੋਟੇ ਵੀ ਅਸੀਂ ਪਾਲੇ ਬਹੁਤ ਚੰਗੇ।
ਠੀਕ ਆ।
ਇੱਕ ਨੀਲੀ ਰਾਵੀ ਦਾ ਸੀਗਾ।
ਹਾਂਜੀ।
ਇੱਕ ਮੋਹਰਾ ਨਸਲ ਦਾ ਸੀਗਾ।
ਠੀਕ ਆ।
ਜਿਨ੍ਹਾਂ ਨੇ ਮਤਲਬ ਦੂਜਾ ਨਾਮ ਵੀ ਮੁਕਤਸਰ ਸਾਹਿਬ ਤੋਂ ਵੀ ਜਿੱਤੇ ਤੇ ਜਗਰਾਵਾਂ ਤੋਂ ਵੀ ਜਿੱਤ ਕੇ ਆਏ ਸੀਗੇ। ਪਹਿਲਾ ਦੂਜਾ ਨੰਬਰ ਲੈਂਦੇ ਸੀਗੇ ਉਹ।
ਪਹਿਲਾ ਦੂਜਾ ਨੰਬਰ।
ਹਾਂ, ਬਹੁਤ ਚੰਗੇ ਜਾਨਵਰ ਸੀਗੇ। ਤੇ ਉਧਰੋਂ ਰੁਝਾਨ ਫਿਰ ਥੋੜ੍ਹਾ ਜਿਹਾ ਸਾਡੇ ਆਪਣੇ ਰਿਸ਼ਤੇਦਾਰਾਂ ਕੋਲੇ ਸੀਗੇ ਇਹ ਜਾਨਵਰ ਰੱਖੇ।
ਠੀਕ ਆ।
ਤੇ ਉਹਨਾਂ ਨੂੰ ਵੇਖ ਕੇ ਹੀ ਸਾਨੂੰ ਲਗਨ ਲੱਗੀ ਇਹ ਜ਼ਿਆਦਾ।
ਠੀਕ ਆ।
ਹਾਂਜੀ, ਹਾਂ।
ਤੇ ਤੁਸੀਂ ਕਿਹਾ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਹੀ ਇੱਕ ਦੋ ਬੱਕਰੀਆਂ ਸ਼ੁਰੂ ਤੋਂ ਰੱਖਦੇ ਸੀ।
ਹਾਂਜੀ।
ਉਦੋਂ ਕਿਹੜੀ ਨਸਲ ਤੁਸੀਂ ਜ਼ਿਆਦਾ ਰੱਖੀ ਆ?
ਉਦੋਂ ਤਾਂ ਜੀ ਉਹ ਬਾਪੂ ਜੀ ਦੂਜੇ ਦੇਸੀ ਬੱਕਰੀਆਂ ਹੁੰਦੀਆਂ ਸੀ ਉਹਨਾਂ ਕੋਲ ਤਾਂ।
ਦੇਸੀ ਬੱਕਰੀਆਂ।
ਹਾਂ, ਉਹ ਵੈਸੇ ਚੰਗੀਆਂ ਸੀਗੀਆਂ। ਚੰਗਾ ਦੁੱਧ ਵੀ, ਮਤਲਬ ਬੱਕਰੇ ਬੁੱਕਰੇ ਪਾਲ ਲੈਂਦੇ ਸੀ, ਨਾਲ ਪਾਲਣ ਦਾ ਸ਼ੌਂਕ ਸੀਗਾ ਖੱਸੀ ਬੱਕਰੇ।
ਠੀਕ ਆ।
ਹਾਂ, ਉਹ ਪਾਲ ਕੇ ਰੱਖਣੇ, ਨਾਲ ਖੇਤ ਲੈ ਜਾਂਦੇ ਸੀ, ਅਸੀਂ ਨਰਮੇ ਹੁੰਦੇ ਸੀ ਉਦੋਂ।
ਹਾਂ।
ਤੇ ਅਸੀਂ ਗੱਡੇ ਤੇ ਚੜ੍ਹਾ ਕੇ ਲੈ ਜਾਂਦੇ ਖੇਤ ਨੂੰ।
ਠੀਕ ਹੈ ਜੀ।
ਉੱਥੇ ਤੁਰੀਆਂ ਫਿਰਦੀਆਂ ਸੀ, ਨਾਲੇ ਚੋ ਕੇ ਉਹਨਾਂ ਦੀ ਚਾਹ ਕਰਨੀ ਦੁਪਹਿਰੇ, ਫਰਿੱਜ ਵਾਲਾ ਕੰਮ ਹੀ ਸੀ।
ਠੀਕ ਆ।
ਉਹ ਦੁੱਧ ਸੰਭਾਲਣ ਦੀ ਲੋੜ ਨਹੀਂ ਸੀ।
ਹਾਂ, ਸਹੀ ਗੱਲ ਹੈ।
ਉੱਥੇ ਹੀ ਚੋਇਆ।
ਹਾਂ।
ਤੇ ਨਾਲ ਦੀ ਨਾਲ ਚਾਹ ਕੀਤੀ ਆਪਦੀ।
ਉਦੋਂ ਤਾਂ ਦੁੱਧ ਵੀ ਜ਼ਿਆਦਾ ਗੁਣਕਾਰੀ ਹੋਊਗਾ।
ਹਾਂ ਜੀ ਹਾਂ, ਫਿਰ ਉਦੋਂ ਐਂ ਨਾ ਨਰਮੇ ਦੇ ਵਿੱਚ ਟੀਂਡੇ ਖਾਂਦੇ ਸੀ ਪਸ਼ੂ। ਹੋਰ ਪਾਸੇ ਬੂਟੀਆਂ ਬਾਟੀਆਂ ਵਿੱਚ ਉੱਘਰ ਆਉਂਦੀਆਂ ਸੀ।
ਹਾਂਜੀ।
ਉਹ ਖਾਂਦੇ ਸੀਗੇ।
ਠੀਕ ਆ।
ਉਹਦਾ ਕਰਕੇ ਫਿਰ ਦੁੱਧ ਲਾਹੇਵੰਦ ਹੀ ਹੁੰਦਾ ਸੀ, ਚੰਗਾ, ਵਧੀਆ ਚੀਜ਼ ਸੀ।
ਠੀਕ ਆ, ਤੇ ਜਿਹੜੀਆਂ ਹੁਣ ਤੁਸੀਂ ਆ ਰੱਖੀਆਂ ਆਹ ਬੀਟਲ ਤੇ ਬਰਬਰੀ, ਇਹ ਕਿੰਨਾ ਟਾਈਮ ਹੋ ਗਿਆ ਰੱਖੀਆਂ ਨੂੰ?
ਹਾਂਜੀ। ਇਹ ਹੋ ਗਏ ਜੀ ਢਾਈਆਂ ਸਾਲਾਂ ਦੇ ਆਸੇ-ਪਾਸੇ ਹੋ ਗਏ।
2.5 ਸਾਲ ਹੋ ਗਏ।
ਹਾਂਜੀ ਹਾਂ, ਢਾਈਆਂ ਸਾਲਾਂ ਤੋਂ ਸ਼ੁਰੂ ਕੀਤਾ ਕੰਮ।
ਹਾਂਜੀ, ਕਿੰਨੇ ਤੋਂ ਸ਼ੁਰੂ ਕੀਤਾ ਤੁਸੀਂ?
ਅਸੀਂ ਦੋ ਜਾਨਵਰਾਂ ਤੋਂ ਸ਼ੁਰੂ ਕੀਤਾ ਸੀਗਾ ਜੀ।
ਦੋ ਕਿਹੜਿਆਂ ਤੋਂ?
ਦੋ ਬੀਟਲ ਲਿਆਏ ਸੀਗੇ ਅਸੀਂ ਪਹਿਲਾਂ ਪੱਠਾਂ।
ਪੱਠਾਂ ਲਿਆਏ?
ਹਾਂ, ਰਿਸ਼ਤੇਦਾਰਾਂ ਤੋਂ।
ਅੱਛਾ ਜੀ।
ਉਹ ਸੂ ਪਈਆਂ ਸਾਡੇ ਕੋਲੇ, ਮੁੜ ਕੇ ਉਹਨਾਂ ਤੋਂ ਹੁਣ ਜਾਨਵਰ ਵਧੇ ਅਗਾਂਹ। ਤੇ ਦੋ ਬਰਬਰੀ ਸੀ। ਬਰਬਰੀ ਅਸੀਂ ਇੱਕ ਮੰਡੀ ਤੋਂ ਲਈ, ਸੂਰੇ ਵਾਲੋਂ ਜੀ।
ਠੀਕ ਹੈ ਜੀ।
ਤੇ ਇੱਕ ਇੱਥੇ ਆਪਣੇ ਪਿੰਡ ਮੰਡੀ ਲੱਗਦੀ ਹੈ ਜੀ, ਹਰੀਕੇ ਕਲਾਂ।
ਕਿੰਨਾ?
ਉਹ ਆਈ ਜੇ ਮਤਲਬ ਕੰਮ ਕਰਨਾ ਜਿਹੜਾ, ਉਹਦੇ ਵਿੱਚ ਕੰਮ ਦੇ ਵਿੱਚ ਤਾਂ ਸਾਰਿਆਂ ਦੇ ਵਿੱਚ ਭਕਾਈ ਤਾਂ ਸਿਰਦਰਦੀ ਤਾਂ ਹੈਗੀ ਹੈਗੀ ਹੈ।
ਹਾਂਜੀ। ਠੀਕ ਆ।
ਜੇ ਆਪਾਂ ਜਾਨਵਰ ਨੂੰ ਸੰਭਾਲਾਂਗੇ, ਤਾਂ ਹੀ ਉਹ ਤੋਂ ਕੁਛ ਲਵਾਂਗੇ।
ਹਾਂ, ਇਹ ਤੁਹਾਨੂੰ ਹੁਣ ਸ਼ੌਂਕ ਹੈਗਾ?
ਹਾਂ ਜੀ, ਸ਼ੌਂਕ ਆ ਸਾਨੂੰ ਪੂਰਾ।
ਠੀਕ ਆ, ਪਰ ਆਪਾਂ ਸ਼ੌਂਕ 'ਚ ਤਾਂ ਨਹੀਂ ਭਕਾਈ ਗਿਣਦੇ ਹੀ ਨਹੀਂ, ਹਨਾ?
ਹਾਂ ਜੀ, ਉਹ ਲੱਗਦਾ ਹੀ ਨਹੀਂਗਾ।
ਲੱਗਦਾ ਹੀ ਨਹੀਂ।
ਉਹ ਜਦੋਂ ਮਾੜਾ ਜਿਹਾ ਕਿਤੇ ਮਤਲਬ ਮੰਨ ਲਓ ਵੀ ਕਿਤੇ ਥੱਕੇ ਟੁੱਟੇ ਵੀ ਆ ਜਾਈਦਾ ਬਾਹਰੋਂ, ਜਦੋਂ ਇਹਨਾਂ ਦੇ ਵਿੱਚ ਵੜ ਜਾਈਦਾ ਆ ਕੇ, ਥਕੇਵਾਂ ਸਾਰਾ ਦੂਰ ਹੋ ਜਾਂਦਾ ਜੀ।
ਹਾਂ। ਹਾਂ, ਠੀਕ ਆ।
ਹਾਂ, ਬੱਚਿਆਂ ਵਾਂਗੂ ਮਤਲਬ ਪੁੱਤਾਂ ਵਾਂਗੂ ਪਾਲੀ ਦੇ ਇਹ ਜਾਨਵਰ।
ਹਾਂਜੀ।
ਹਾਂ, ਵੀ ਬਹੁਤ ਜਾਣੀ ਚੰਗੀ ਸੇਵਾ ਕਰੀਦੀ ਇਹਨਾਂ ਦੀ ਜਿੰਨੇ ਕੁ ਜੋਗਰੇ ਹੈਗੇ ਆ।
ਠੀਕ ਆ।
ਹਾਂ।
ਤੇ ਪਰਿਵਾਰ ਦਾ ਸਹਿਯੋਗ?
ਪਰਿਵਾਰ ਦਾ ਨਾਲ ਹੈਗਾ ਜੀ ਸਹਿਯੋਗ ਸਾਰਿਆਂ ਦਾ। ਬੱਚਿਆਂ ਨੂੰ ਜੋ ਕਈ ਵਾਰੀ ਅੱਗੇ ਪਿੱਛੇ ਹੋਈਏ, ਬਾਹਰ ਕਿਤੇ ਜਾਂਦੇ ਆਪਾਂ, ਉਦੋਂ ਫਿਰ ਉਹ ਸੰਭਾਲਦੇ ਆ, ਪੱਠਾ ਨੀਰਾ ਦੁੱਧ ਚੁੰਘਾਉਂਦੇ ਆ ਬੱਚਿਆਂ ਨੂੰ।
ਹਾਂ, ਠੀਕ ਆ। ਤੇ ਜਿਵੇਂ ਤੁਸੀਂ ਕਿਹਾ ਹਨਾ ਆਪਣੇ ਬਜ਼ੁਰਗਾਂ ਤੋਂ ਬੱਕਰੀਆਂ ਰੱਖੀਆਂ, ਤੇ ਉਦੋਂ ਤੁਸੀਂ ਕੋਈ ਅੰਤਰ ਵੇਖਿਆ ਗਾ? ਦਵਾਈ ਬੂਟੀ ਦੀ ਗੱਲ ਕਰੀਏ ਤਾਂ ਉਦੋਂ ਦਵਾਈਆਂ ਜ਼ਿਆਦਾ ਦਿੰਦੇ ਸੀਗੇ ਕਿ ਹੁਣ ਦਵਾਈ ਆਪਾਂ ਮੈਡੀਕਲ ਦੀ ਦਵਾਈ ਦੀ ਜ਼ਿਆਦਾ ਦਿੰਦੇ ਆ?
ਦਵਾਈ ਹੁਣ ਜ਼ਿਆਦਾ ਚੱਲਦੀ ਹੈ ਜੀ।
ਉਦੋਂ ਨਹੀਂ ਚੱਲਦੀ ਸੀ?
ਉਦੋਂ ਕੋਈ ਦਵਾਈ ਨਹੀਂ ਸੀ। ਸਾਡੇ ਦਾ ਵੇਖਣ ਚ ਵੀ ਸਾਡੇ ਬਜ਼ੁਰਗਾਂ ਨੇ, ਉਹਨਾਂ ਨੇ ਸਾਨੂੰ ਆਖਣਾ, ਆਪਣਾ ਸੂਹੋਂ ਪਾਰ ਹੀ ਹੁੰਦਾ ਸੀ ਖੇਤ ਨੇੜੇ ਹੀ।
ਹਾਂ, ਠੀਕ ਆ।
ਚਾਰ ਲਿਆਓ, ਅਸੀਂ ਉਹਨਾਂ ਨੂੰ ਬਾਹਰ ਵੀ ਲੈ ਜਾਂਦੇ ਸੀ ਚਾਰਨ।
ਠੀਕ ਆ।
ਉੱਥੇ ਜਾ ਕੇ ਬਰਸੀਨ 'ਚ ਛੱਡ ਦੇਣੀਆਂ ਤੇ ਨਰਮੇ ਛੱਡ ਦੇਣੀਆਂ।
ਹਾਂ।
ਤੇ ਉਹੀ ਪੱਠਾ ਨੀਰਾ ਵਧੀਆ ਖਾਈ ਜਾਂਦੀਆਂ ਸੀ, ਘਰੇ ਕਿਤੇ ਪਾਏ ਨਹੀਂ ਸੀ ਉਹਨਾਂ ਨੂੰ ਪੱਠੇ।
ਅੱਛਾ ਜੀ।
ਹੁਣ ਤਾਂ ਆਪਾਂ ਨੂੰ ਘਰੇ ਪਾਉਣੇ ਪੈਂਦੇ ਵੀ ਜਿਹੜੀਆਂ ਬੰਦਿਆਂ ਦੀਆਂ ਖਾਦ ਖੁਰਾਕਾਂ ਹੋ ਗਈਆਂ, ਉਹ ਜਿਹੀਆਂ ਹੀ ਪਸ਼ੂਆਂ ਦੀਆਂ ਹੋ ਗਈਆਂ।
ਹਾਂ,
ਜਿੰਨੀ ਦਵਾਈ ਬੰਦੇ ਨੂੰ ਚੱਲਦੀ ਆ, ਓਨੀ ਨਾਲ ਹੁਣ ਜਾਨਵਰਾਂ ਨੂੰ ਚੱਲਦੀ ਹੈ ਜੀ।
ਹਾਂ, ਉਨੀ ਚੱਲਣ ਲੱਗ ਪਈ।
ਹਾਂ, ਉਦੋਂ ਕੋਈ ਦਵਾਈ ਨਹੀਂ ਸੀ।
ਹਾਂਜੀ।
ਵੀ ਕਈ ਬੰਦੇ ਵੀ ਹੁਣ ਅਕਸਰ ਸ਼ੌਂਕ ਨਾਲ ਪਾਲਦੇ ਆ, ਉਹ ਦਿੰਦੇ ਵੀ ਲਿਆ ਕੇ ਇਹਨਾਂ ਦੀ ਗਰੋਥ ਵਧੇ।
ਗਰੋਥ, ਹਾਂਜੀ।
ਹਾਂ, ਵੀ ਆਪਾਂ ਇਹਨਾਂ ਤੋਂ ਅਗਾਂਹ ਮੁਨਾਫਾ ਲਈਏ, ਛੇਤੀ ਜਵਾਨ ਹੋਣ ਬੱਚੇ ਆ ਜਿਹੜੇ ਛੋਟੇ।
ਹਾਂਜੀ। ਹਾਂ।
ਐਂ ਕਰਕੇ ਵੀ ਉਹ ਪਾਲਣ ਦੇ ਹਿਸਾਬ ਨਾਲ ਵੀ ਉਦੋਂ ਵੈਸੇ ਕੋਈ ਦਵਾਈ ਨਹੀਂ ਸੀ।
ਉਦੋਂ ਬਾਕੀ ਆਪਾਂ ਬਾਹਰ ਲੈ ਜਾਂਦੇ ਹਨਾ, ਉਦੋਂ ਵੰਨ ਸੁਵੰਨੀ ਜੜੀ ਬੂਟੀ ਖਾਂਦੇ, ਉਦੋਂ ਵੀ ਫਰਕ ਪੈ ਜਾਂਦਾ।
ਹਾਂਜੀ ਹਾਂ, ਹਾਂ।
ਤੇ ਹੁਣ ਜਿਵੇਂ ਆਹ ਦੇਖ ਸਕਦੇ ਹੋ, ਇਹਨਾਂ ਦੇ ਨੇੜੇ ਨਾ ਛੱਪੜ ਹੈਗਾ ਜਮਾਂ, ਤੇ ਛੱਪੜ ਦੇ ਵਿੱਚ ਇਹ
ਇਹ ਤਾਂ ਦੂਜਾ ਦੱਬ ਜੀ ਆਖ ਦਿੰਦੇ ਇਹਨੂੰ ਆਪਾਂ।
ਅੱਛਾ।
ਹਾਂ, ਵੀ ਇਹਨੂੰ ਖਾਂਦੇ ਆ ਪਸ਼ੂ, ਐ ਨਹੀਂ ਗੱਲ।
ਐ ਕੋਈ ਇਹਨਾਂ ਨੂੰ ਖਤਰਾ ਤਾਂ ਨਹੀਂ ਗਾ ਕਿ ਵਿੱਚ ਰੁੜ ਜਾਣ?
ਨਹੀਂ ਨਹੀਂ ਕੋਈ ਨਹੀਂ ਨਹੀਂ, ਕੋਈ ਖਤਰਾ ਨਹੀਂ, ਗਾਂਹ ਜਾਂਦੀਆਂ ਨਹੀਂ ਇਹ, ਬਸ ਇੱਥੋਂ ਨੇੜੇ ਨੇੜੇ ਮੁੱਛ ਲੈਂਦੀਆਂ ਜਿਹੜਾ ਨਹੀਂ ਮਾਰ ਚ ਆਉਂਦਾ।
ਠੀਕ ਆ।
ਹਾਂ, ਬਸ ਇੱਥੇ ਚਾਰ ਚੁਫੇਰੇ ਮੈਂ ਤਾਂ ਗੇੜਾ ਗੂੜਾ ਕਢਾ ਲੈਂਦਾ ਹੁੰਦਾ ਇੱਧਰ ਵੀ, ਇਹ ਖਾ ਖਾ ਕੇ ਰੱਜ ਵੀ ਲੈਂਦੀਆਂ।
ਠੀਕ ਆ।
ਹਾਂ, ਜਦੋਂ ਆਹ ਹਰੇ ਫੁੱਟਦੇ ਆ ਨਾ, ਇਹ ਗਾਂਹ ਫੁੱਟਣਗੇ ਹੁਣ ਆਪਣਾ ਸਿਆਲ ਟੱਪੇ ਤੋਂ, ਉਦੋਂ ਤਾਂ ਫਿਰ ਇਹ ਚਰੀ ਵਰਗਾ ਬਣ ਜਾਂਦਾ ਇੱਥੋਂ ਨਾਲੋਂ।
ਹਾਂ। ਅੱਛਾ।
ਹਾਂ, ਉਦੋਂ ਫਿਰ ਅੱਧੀ ਅੱਧੀ ਕਰਮ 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 ਮੁੱਛ ਦਿੰਦੀਆਂ ਇਹ।
ਠੀਕ ਆ। ਬਾਪੂ ਜੀ, ਤੁਸੀਂ ਵੀ ਮੈਂ ਸੁਣਿਆ ਨਾਂ ਰੱਖਦੇ ਆ ਬੱਚਿਆਂ ਦੇ।
ਉਹ ਇਉਂ ਆ ਬਲਾ, ਜਦੋਂ ਆਪਾਂ ਹੁਣ ਆਪਣੇ ਬੱਚੇ ਹੀ ਆਪਾਂ ਨੂੰ ਸਮਝਦੇ ਆ ਤੇ ਬੱਚਿਆਂ ਦੇ ਨਾਂ ਰੱਖਦੇ, ਫਿਰ ਇਹਨਾਂ ਦੇ ਵੀ ਬੱਚਿਆਂ ਦੇ ਹਿਸਾਬ ਤੇ ਉਸੇ ਹਿਸਾਬ ਦੇ ਨਾਂ ਰੱਖ ਲਈਦੇ ਆ।
ਹਾਂ, ਠੀਕ ਆ। ਤੇ ਕੀ ਕੀ ਕਿਹਦੇ ਕਿਹਦੇ ਨਾਂ ਰੱਖੇ ਆ?
ਹਾਂਜੀ ਹਾਂ। ਇਹਨਾਂ ਸਾਰਿਆਂ ਦੇ ਹੀ ਰੱਖਿਆ ਜੀ। ਆ ਜਿਹੜਾ ਬੱਕਰਾ ਆਪਣਾ, ਇਹ ਸ਼ਾਹਬਾਜ਼ ਆ।
ਹਾਂ, ਠੀਕ ਆ।
ਹਾਂਜੀ, ਆਹ ਪੱਠ ਖੜੀ ਆ, ਇਹ ਸੁਖਮਣੀ ਆ।
ਹਾਂ। ਅੱਛਾ।
ਹਾਂਜੀ, ਇਹਦਾ ਨਾਂ ਥੋੜਾ ਲਾਡ ਨਾਲ ਕੌਡੋ ਰੱਖਤਾ।
ਇਹ ਕੌਡੋ ਹੈ? ਕਿਵੇਂ ਕਿਵੇਂ ਮਾਰਦੀ ਮੁਰਦੀ ਵਾਲਾ?
ਸ਼ੇਰੀ ਦਾ। ਹਾਂਜੀ, ਇਹ ਬਸ ਮਿਆਂਕੀ ਜਾਂਦੀ ਆ, ਆਦਤਾਂ ਕਰੀ ਜਾਂਦੀ ਆ।
ਅੱਛਾ।
ਹਾਂ, ਇਹ ਸਿਮਰੋ ਆ ਜੀ।
ਸਿਮਰੋ, ਠੀਕ ਆ।
ਹਾਂਜੀ ਹਾਂ।
ਹਾਂ, ਤੇ
ਇਹ ਹੈਗੇ ਆ ਦੂਜਾ ਪੱਠ ਬੱਕਰਾ ਇਹ।
ਹਾਂਜੀ।
ਬੱਕਰੇ ਦਾ ਨਾਂ ਜੱਗੂ ਆ ਜੀ।
ਹਾਂ।
ਤੇ ਪੱਠ ਦਾ ਨਾਂ ਪੀਤੋ ਰੱਖਿਆ ਜੀ।
ਅੱਛਾ, ਠੀਕ ਆ।
ਹਾਂਜੀ, ਐਂ ਫਿਰ ਸ਼ੌਂਕ ਨਾਲ ਨਾਂ ਰੱਖ ਲਈਦੇ ਆ।
ਤੇ ਉਹ ਜਿਹੜੇ ਬਰਬਰੀਆਂ ਖੜੀਆਂ?
ਉਹਦਾ ਨਾਂ ਇੱਕ ਤਾਂ ਉਹ ਪਰਲੀ, ਉਹਦਾ ਨਾਂ ਤਾਂ ਦੂਜਾ ਹੈਗਾ ਜੀ ਸਪਰੀ।
ਉਹ ਪਰੇ ਖੜੀ ਹੈ ਜਿਹੜੀ?
ਹਾਂ, ਸਪਰੂ ਉਹਦਾ ਨਾਂ ਜੀ।
ਠੀਕ ਆ।
ਆਹ ਨੀਰੂ ਆ ਜੀ ਉਰਲੀ।
ਠੀਕ ਆ।
ਹਾਂਜੀ।
ਤੇ ਨਾਂ ਬੋਲੇ ਤੇ ਜਦੋਂ ਆਪਾਂ ਬੋਲਦੇ ਆ, ਸਿਆਣ ਆ ਜਾਂਦੀ ਇਹਨਾਂ ਨੂੰ?
ਇਹ ਜੀ ਫਿਰ ਆਪਾਂ ਜੋ ਨੀਰਾ ਪਾਉਣੇ, ਜਦੋਂ ਆਵਾਜ਼ ਮਾਰਾਂਗੇ ਤਾਂ ਫਿਰ ਹੌਲੀ ਹੌਲੀ ਜਾਨਵਰ ਉਹ ਉਸੇ ਲੱਗ ਜਾਂਦਾ ਹਿਸਾਬ ਤੇ ਵੀ ਜਦੋਂ ਆਪਾਂ ਬੰਦੇ ਦਾ ਨਾਂ ਲੈਂਦੇ ਹਾਂ ਆਪਾਂ ਬੱਚੇ ਦਾ, ਉਵੇਂ ਫਿਰ ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਮੇਰਾ ਨਾਂ ਰੱਖਿਆ।
ਹਾਂਜੀ। ਠੀਕ ਆ।
ਨਾਂ ਰੱਖਣ ਤੇ ਹੁਣ ਥੋੜਾ ਜਿਹਾ ਫਰਕ ਤਾਂ ਪੈਂਦਾ ਹੀ ਆ। ਜੇ ਆਪਾਂ ਬੁਲਾਵਾਂਗੇ ਕਿਸੇ ਜਾਨਵਰ ਨੂੰ, ਨਾਂ ਲਏ ਤਾਂ ਫਿਰ ਬੋਲੂਗਾ ਹੀ ਉਹ, ਨਾਂ ਆਪਾਂ ਉਹਦਾ ਇੱਕ ਹੀ ਰੱਖਾਂਗੇ।
ਪੈਂਦਾ ਹੀ
ਪੱਠਾ ਤਾਂ ਲਈਆਂ ਸੀ ਤੁਸੀਂ ਮੁੱਲ ਰਿਸ਼ਤੇਦਾਰਾਂ ਤੋਂ।
ਠੀਕ ਆ। ਤੇ ਆਪਾਂ ਕਿਹੜੀਆਂ ਪੱਠਾਂ ਉਹ?
ਉਹ ਇੱਕ ਤਾਂ ਪੱਠ ਆਪਣੀ ਉਹ ਮਰ ਗਈ ਸੀਗੀ।
ਅੱਛਾ।
ਇੱਕ ਆਹ ਬੈਠੀ ਆ ਬੱਕਰੀ।
ਆਹ ਬੱਕਰੀ ਉਹ ਪੱਠ ਆ ਇਹ?
ਹਾਂਜੀ ਹਾਂ, ਉਹ ਆ ਇਹ।
ਇਹ ਹਾਂ, ਮੈਂ ਪਹਿਲਾਂ ਦੇਖ ਰਿਹਾ ਸੀ, ਇਹ ਮੈਨੂੰ ਲੱਗਦਾ ਹਾਈਟ ਕਾਫੀ ਹੈ ਨਾ ਇਹਦੀ।
ਹਾਂ ਹਾਂ, ਕੱਦ ਇਹਦਾ ਬਹੁਤ ਆ।
ਉੱਠ।
ਇਹ ਆਪਣੇ ਕੋਲੇ ਹੁਣ ਇਹ ਤੀਜਾ ਸੂਆ ਸੂ ਪਈ ਆ ਜੀ।
ਤੀਜਾ ਸੂਆ।
ਹਾਂਜੀ ਹਾਂ, ਪੱਠ ਬੱਕਰਾ ਦਿੱਤਾ ਸੀ ਪਹਿਲੇ ਸੂਏ।
ਠੀਕ ਆ।
ਦੂਜੇ ਸੂਏ ਪੱਠ ਬੱਕਰਾ।
ਹਾਂ।
ਐਤਕੀ ਸੋਹਣੀਆਂ ਪੱਠਾਂ ਦੋ ਦਿੱਤੀਆਂ ਹਾਂਜੀ ਹਾਂ, ਬਹੁਤ ਚੰਗੀ ਬੱਕਰੀ ਆ।
ਪੂਰੇ ਤਕੜੇ ਸਰੀਰ ਦੀ ਆ ਨਾ ਇਹ? ਹਾਂ, ਨੱਕ ਕੰਨ ਕੁੰਨ ਵੀ ਇਹਦੇ ਠੀਕ ਆ।
ਹਾਂ, ਇੱਕ ਜੀ ਆਪਾਂ ਜਿਹੜਾ ਆਹ ਬੱਕਰਾ ਆਹ ਬੈਠਾ ਇੱਧਰ
ਹਾਂਜੀ ਹਾਂ। ਬੱਕਰਾ।
ਇਹ ਆਪਾਂ ਦੂਜਾ ਇਹ ਵੀ ਰਿਸ਼ਤੇਦਾਰਾਂ ਤੋਂ ਲਿਆ।
ਉਹ ਖੜਾ, ਇਹ ਬੱਕਰਾ ਬਹੁਤ ਤਕੜਾ ਹੈ ਨਾ ਤੁਹਾਡਾ?
ਹਾਂਜੀ, ਇਹ ਜਿਹੜਾ ਆਪਣੇ ਕੋਲੇ ਮੰਨ ਲਓ ਵੀ ਪਹਿਲਾਂ ਬੱਕਰਾ ਥੋੜਾ ਜਿਹਾ ਨਰਮ ਸੀਗਾ, ਇਹਨਾਂ ਬੱਕਰੀਆਂ ਦਾ ਹੀ ਪਾਲਿਆ ਸੀਗਾ।
ਹਾਂ। ਠੀਕ ਆ।
ਉਹ ਸਾਡੇ ਰਿਸ਼ਤੇਦਾਰ ਫਿਰ ਉਹ ਚੰਗੀਆਂ ਬੱਕਰੀਆਂ ਬੁੱਕਰੀਆਂ ਰੱਖਦੇ ਆ ਉਹ।
ਹਾਂ।
ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਐਂ ਕਰੋ ਵੀ ਇੱਥੋਂ ਬੱਕਰਾ ਸਾਡੇ ਕੋਲੋਂ ਲਿਜਾਓ।
ਠੀਕ ਆ।
ਤੇ ਵਿੱਚ ਛੱਡੋ।
ਠੀਕ ਹੈ ਜੀ।
ਉਹਨਾਂ ਤੋਂ ਲਿਆਏ ਹੁਣ ਅਸੀਂ, ਅਜੇ ਖੀਰਾ ਹੀ ਆ ਬੱਚਾ ਇਹ।
ਖੀਰਾ ਬੱਚਾ ਇਹ, ਬਹੁਤ ਤਗੜੀ ਹਾਈਟ, ਬਹੁਤ ਚੰਗੀ ਹਾਈਟ ਆ ਨਾ ਇਹਦੀ।
ਹਾਂਜੀ ਹਾਂ, ਹਜੇ ਕੱਦ ਬਹੁਤ ਹੋਰ ਕਰ ਜੂਗਾ ਇਹ।
ਠੀਕ ਆ।
ਹਾਂ, ਉਹਨਾਂ ਕੋਲੇ ਮਤਲਬ ਚੰਗੇ ਡਬਲ ਬੱਕਰੇ ਆ।
ਇਹ ਸਾਂਭ ਸੰਭਾਲ ਦੀ ਜੇ ਆਪਾਂ ਗੱਲ ਕਰੀਏ ਤੇ ਕੀ ਖਾਣ ਪੀਣ 'ਚ ਤੁਸੀਂ ਇਹਨਾਂ ਨੂੰ ਕੀ ਪਾਉਣੇ ਹੋ?
ਖਾਣ ਪੀਣ ਨੂੰ ਜੀ ਇਹਨੂੰ ਚੋਕਰ, ਮੂੰਗਫਲੀ ਦਾ ਨੀਰਾ।
ਠੀਕ ਆ। ਹਾਂ।
ਤੇ ਹੋਰ ਛੋਲੇ ਛਾਲੇ ਵੀ ਮੈਂ ਤਾਂ ਪਾ ਦਿੰਦਾ ਲਿਆ ਕੇ ਥੋੜੇ ਬਹੁਤੇ, ਜੇ ਵੀ ਚੱਲ ਜੇ ਕੰਮ।
ਠੀਕ ਆ।
ਹਾਂ, ਹੁਣ ਅਸੀਂ ਬੱਕਰੀਆਂ ਤੇ ਛੱਡਣ ਲੱਗੇ ਇਹਨੂੰ।
ਹਾਂ।
ਜਦੋਂ ਇਹ ਤੋਂ ਕੋਈ ਬੱਕਰੀ ਬਣਾਉਣੀ ਆ, ਉਦੋਂ 2-4 ਕਿਲੋ ਛੋਲੇ ਪਾਈ ਦੇ ਨੇ।
ਠੀਕ ਆ।
ਹਾਂਜੀ ਹਾਂ, ਸੇਵਾ ਨਾਲ ਹੀ ਆ ਜਾਨਵਰ ਕੋਈ ਵੀ ਆ।
ਤੇ ਨੇ ਹੁਣ ਕਿੰਨੇ ਚਿਰ ਦਾ ਹੋਊਗਾ?
ਹੁਣ ਹੋ ਗਿਆ ਨਾ 6 ਮਹੀਨੇ ਹੋ ਗਏ ਉਹਨੇ ਲਿਆਂਦੇ ਨੂੰ।
ਸਾਲ ਦਾ ਹੋ ਗਿਆ।
ਸਾਲ ਦੇ ਆਸੇ ਪਾਸੇ ਹੈਗਾ, ਦੰਦ ਨਹੀਂ ਸਿੱਟੇ ਮਤਲਬ ਜੇ ਇਹਨੇ।
ਖੀਰਾ ਹੀ ਆ। ਹਾਂਜੀ।
ਖੀਰਾ।
ਹਾਂ, ਤੇ ਬਹੁਤ ਤਕੜੇ ਸਰੀਰ ਦਾ ਇਹ ਤੇ ਠੀਕ ਹੈ। ਤੇ ਜਿਹੜੀਆਂ ਉਹ ਆ ਦੋ ਬੱਕਰੀਆਂ ਫਿਰਦੀਆਂ ਗਾ?
ਹਾਂਜੀ।
ਇਹ?
ਇਹ ਆਹ ਤਾਂ ਪੱਠ ਗੱਭਣ ਆ ਜੀ।
ਜਿਹੜੀ, ਅੱਛਾ ਹਾਂ।
ਹਾਂ, ਪਹਿਲੇ ਸੂਏ।
ਇਹ ਵੀ ਘਰ ਦੀ ਹੈਗੀ?
ਇਹ ਵੀ ਘਰ ਦੀ, ਉਸੇ ਬੱਕਰੀ ਦੀ ਆ ਜੀ। ਇਸੇ ਜਿਹੜੀ ਆਹ ਪੱਠ ਲਿਆਂਦੀ ਰਿਸ਼ਤੇਦਾਰਾਂ ਤੋਂ।
ਹਾਂਜੀ।
ਇਸੇ ਦੀ ਪੱਠ ਆ ਇਹ।
ਇਹਦੀ ਹੋਈ ਆ?
ਪਹਿਲੇ ਸੂਏ ਦੀ, ਹਾਂ।
ਠੀਕ ਆ, ਇਹ ਬਹੁਤ ਸੋਹਣੀ ਆ ਨਾ ਫਿਰ ਤਾਂ।
ਹਾਂਜੀ ਹਾਂ, ਬਹੁਤ ਕੱਦ ਕੁੱਦ ਹੈ, ਬਹੁਤ ਕਰੀ ਨੇ। ਤੇ ਬਾਕੀ ਹੁਣ ਦੰਦਾਂ ਤੋਂ ਵੀ ਮੇਰੇ ਹਿਸਾਬ 'ਚ ਅਸੀਂ ਬਣਵਾਈ ਇਹ ਦੁੱਗੀ ਹੋ ਗਈ ਸੀਗੀ ਦੋ ਦੰਦ।
ਹਾਈਟ ਤਾਂ ਫਿਰ ਹਜੇ ਹੋਰ ਵੀ ਕਰੂਗੀ।
ਕਰੂਗੀ ਕਰੂਗੀ, ਹਾਂਜੀ।
ਫਿਰ ਆ ਬੱਕਰੀ ਦਾ ਰਿਜ਼ਲਟ ਬਹੁਤ ਚੰਗਾ ਹੈ ਨਾ ਇਹ?
ਹਾਂਜੀ, ਬਹੁਤ ਚੰਗੇ ਬੱਚੇ ਕੱਢਦੀ ਆ ਇਹ।
ਤੇ ਤੁਸੀਂ
ਜੇ ਮੰਨ ਲਓ ਹੁਣ ਆਪਣੇ ਕੋਲ ਤਾਂ ਹਜੇ ਜਾਨਵਰ ਥੋੜੇ ਆ।
ਹਾਂਜੀ ਹਾਂ।
ਤੇ ਜੇ ਆਪਾਂ ਵਧਾਵਾਂਗੇ ਤੇ ਉਹਨਾਂ ਨੂੰ ਫਿਰ ਅਕਸਰ 15-20 ਮਿੰਟ, ਅੱਧਾ ਘੰਟਾ ਤਾਂ ਬੱਚੇ ਚੰਗਾਉਂਦੇ ਨੂੰ ਲੱਗ ਜਾਂਦਾ।
ਹਾਂ।
ਉਸ ਤੋਂ ਬਾਅਦ ਫਿਰ ਆਪਾਂ ਨੂੰ ਨੀਰਾ ਵੀ ਪਾਉਣਾ ਇਹਨਾਂ ਨੂੰ।
ਲੱਗ ਜਾਂਦਾ। ਹਾਂਜੀ, ਸਹੀ ਗੱਲ।
ਕੋਈ ਮਾੜਾ ਮੋਟਾ ਦੇਖਭਾਲ ਕਰਨੀ ਆ, ਕੋਈ ਢਿੱਲਾ ਮਿੱਸਾ ਉਹਨੂੰ ਦਵਾਈ ਵੀ ਦੇਣੀ ਆ।
ਸਾਰਾ।
ਤੇ ਤੁਸੀਂ ਇਹ ਬਰਬਰੀ ਵੀ ਰੱਖੀ ਬੈਠੇ ਆ, ਬਰਬਰੀ ਥੋੜ੍ਹੀਆਂ ਸੋਹਣੀਆਂ ਬਹੁਤ ਆ, ਹਨਾ?
ਹਾਂਜੀ ਹਾਂ।
ਇਹੋ ਜਿਹੀ ਬੱਕਰੀ ਭਾਲਣੀ ਔਖੀ ਹੈਗੀ ਅੱਜ ਕੱਲ੍ਹ ਦੇ ਟਾਈਮ 'ਚ।
ਹਾਂਜੀ ਹਾਂ, ਬਰਬਰੀ ਇਹ ਅਸੀਂ ਇੱਥੋਂ ਆਪਣਾ ਇੱਕ ਤਾਂ ਆਪਣੇ ਪਿੰਡੋਂ ਮੰਡੀ ਤੋਂ ਲਈ ਆਹ ਪੱਠ ਤਾਂ ਜੀ।
ਅੱਛਾ ਜੀ, ਠੀਕ ਆ।
ਹਾਂ, ਉਹ ਸੂਰੇ ਵਾਲੋਂ ਲਈ ਸੀਗੀ।
ਉਹ ਸੂਰੇ ਵਾਲੇ।
ਉਹ ਦੂਜਾ ਸੂਆ ਸੂੰਦੀ ਹੈ ਜੀ ਹੁਣ।
ਪਹਿਲਾਂ ਸੂਈ ਹੈ ਤੁਹਾਡੇ ਕੋਲੇ ਕਿ ਨਹੀਂ?
ਹਾਂ, ਪਹਿਲਾਂ ਸੂਈ, ਉਹਨੇ ਬੱਕਰੇ ਦਿੱਤੇ ਸੀ ਬਹੁਤ ਚੰਗੇ।
ਠੀਕ ਆ।
ਬੱਕਰੇ ਅਸੀਂ ਇਹਦੇ ਵੇਚਤੇ, ਸੇਲ ਕਰਤੇ ਸੀਗੇ। ਵੀਰਵਾਰ ਤੁੰਗ ਵਾਲੇ ਦੀ ਮੰਡੀ ਹੁੰਦੀ ਆ।
ਹਾਂਜੀ।
ਉੱਥੋਂ ਵਪਾਰੀ ਆਉਂਦੇ ਸੀ ਥੱਕੇ ਟੁੱਟੇ, ਮਾਲ ਵੀ ਥੱਕਿਆ ਹੁੰਦਾ ਸੀ।
ਹਾਂਜੀ ਹਾਂ।
ਤੇ ਉਹ ਸ਼ੁੱਕਰਵਾਰ ਸਾਡੇ ਕੋਲੇ ਪਹੁੰਚਦੇ ਨਹੀਂ ਸੀ ਫਿਰ।
ਠੀਕ ਆ।
ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੇ ਤੇ ਮੰਗਲਵਾਰ ਕਰਾਈ ਆ।
ਹਾਂਜੀ, ਠੀਕ ਆ।
ਹੁਣ ਹਰ ਇੱਕ ਮੰਗਲਵਾਰ ਲੱਗਦੀ ਹੈ ਜੀ।
ਹਰ ਇੱਕ ਮੰਗਲਵਾਰ ਪਿੰਡ ਹਰੀਕੇ ਕਲਾਂ,
ਹਰੀਕੇ ਕਲਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਦਾਣਾ ਮੰਡੀ 'ਚ ਬਾਪੂ ਹੋਰੀਂ ਬੱਕਰੀ ਮੰਡੀ ਲਾਉਂਦੇ ਆ। ਪਿਛਲੀ ਵਾਰ ਮੈਂ ਵੀ ਆਇਆ ਸੀ, ਪਿਛਲੀ ਨਹੀਂ, ਆਹ ਹਫ਼ਤੇ 'ਚ ਹੀ ਆਇਆ ਸੀ, ਹਨਾ?
ਹਾਂ, ਇਸੇ ਹਫ਼ਤੇ 'ਚ, ਇਸੇ ਮੰਗਲਵਾਰ ਹੀ ਤੁਸੀਂ ਆਏ
ਹਾਂ, 2 ਦਿਨ ਪਹਿਲਾਂ ਆਇਆ ਸੀਗਾ ਮੈਂ। ਮੈਂ ਬਰਬਰੀ ਬੱਕਰਾ ਲੈ ਕੇ ਆਇਆ ਸੀ ਭਾਈ, ਮੇਰਾ ਤਾਂ ਆਉਂਦੇ ਸਾਰ ਹੀ ਵਿਕ ਗਿਆ।
ਇੱਥੇ ਹੀ ਆਇਆ ਵੀ ਜਾਨਵਰ ਉਹ ਦਿਨ ਬਦਲਣਾ ਥੋੜ੍ਹਾ ਜਿਹਾ ਫਰਕ ਪਿਆ ਵੀ ਥੋੜ੍ਹੇ ਜਿਹੇ ਘੱਟ ਆਉਂਦੇ ਆ।
ਹਾਂਜੀ, ਠੀਕ ਆ।
ਹੁਣ ਦਿਨੋਂ ਦਿਨ ਮਤਲਬ ਫਰਕ ਪੈਂਦਾ ਜਾਂਦਾ, ਵੱਧਦੇ ਜਾਂਦੇ ਆ।
ਹਾਂਜੀ।
ਆਹ ਮਲੋਟ ਏਰੀਏ ਚੋਂ ਬੰਦਾ ਆਇਆ ਸੀਗਾ ਇਦੋਂ ਅਗਲੀ ਮੰਡੀ ਤੇ ਲੈ ਕੇ ਜਾਨਵਰ।
ਠੀਕ ਹੈ ਜੀ।
ਉਹਨੇ ਲਿਆਂਦੇ ਸੀਗੇ, 8-9 ਨਗ ਸੀਗੇ ਉਹਦੇ ਕੋਲੇ। ਅੱਠੇ ਨੌ ਨਗ ਹੀ ਉਹਦੇ ਵਿਕ ਗਏ ਸਾਰੇ।
ਠੀਕ ਆ।
ਹਾਂ ਜੀ ਹਾਂ, ਨੇੜੇ ਨੇੜੇ ਪਿੰਡਾਂ ਵਾਲੇ ਸਾਰੇ ਹੀ ਆਉਂਦੇ ਆ।
ਸਾਰੇ ਹੀ ਆਉਂਦੇ ਆ।
ਹਾਂ, ਜਿਨ੍ਹਾਂ ਨੂੰ ਪਤਾ ਲੱਗ ਨਾ, ਜਿਹੜੇ ਵਪਾਰੀਆਂ ਨੇ ਮਤਲਬ ਮੰਡੀ ਕਰਾਈ ਆ ਮੰਗਲਵਾਰ ਦੀ।
ਹਾਂਜੀ।
ਉਹ ਸਾਰੇ ਹੀ ਆਉਂਦੇ ਆ, ਖਰੀਦਣ ਵਾਲੇ ਵੀ ਆਉਂਦੇ ਆ, ਮਾਲ ਲੈ ਕੇ ਵੀ ਆਉਂਦੇ ਆ ਅਗਲੇ।
ਵੇਚਣ ਵਾਲੇ। ਠੀਕ ਆ।
ਹਾਂਜੀ ਹਾਂ, ਚੰਗਾ ਮਤਲਬ ਕਾਰੋਬਾਰ, ਚੰਗੀ ਸਹੀ ਮੰਡੀ ਚੱਲਦੀ ਆ।
ਠੀਕ ਆ। ਸੋ ਭਾਈ ਦੋਸਤੋ, ਨੋਟ ਕਰ ਲਓ, ਦਿਨ ਮੰਗਲਵਾਰ ਬਾਪੂ ਹੋਰੀਂ ਮੰਡੀ ਲਾਉਂਦੇ ਆ। ਸੋ ਇਹ ਅਪੀਲ ਆ ਕਿ ਭਾਈ ਮੇਰੇ ਵੱਲੋਂ ਕਿ ਸਾਰਿਆਂ ਨੇ ਮੰਡੀ ਤੇ ਪਹੁੰਚਣਾ ਗਾ।
ਅਸਲ ਅਕਸਰ ਆਉਣ ਨਾਲ ਹੀ ਆ।
ਆਉਣ ਨਾਲ ਹੀ ਆ।
ਹਾਂ, ਵੀ ਗਾਹਕ ਆਊਗਾ, ਹਾਂ, ਤਾਂ ਖਰੀਦਦਾਰ ਵੀ ਫਿਰ ਆਪੇ ਮਾਲ ਹੋਊਗਾ ਤਾਂ ਫੇਰ ਹੀ ਖਰੀਦਦਾਰ ਨੇ, ਵਪਾਰੀ ਨੇ ਆਉਣਾ।
ਖਰੀਦਦਾਰ ਤਾਂ ਆਪੇ ਹੀ ਆਊਗਾ, ਸਹੀ ਗੱਲ। ਹਾਂ, ਸਹੀ ਗੱਲ ਆ।
ਹਾਂਜੀ, ਸਾਰਿਆਂ ਦਾ ਫਰਜ਼ ਬਣਦਾ ਵੀ ਸਾਰੇ ਭੈਣ ਭਰਾ ਹੁੰਮ ਹੁਮਾ ਕੇ ਪੁੱਜਣ। ਹਾਂ। ਤੇ ਮੰਡੀ ਦੀ ਰੌਣਕ ਆ ਜਿਹੜੀ ਉਹ ਵਧੇ।
ਬਾਪੂ ਕਹਿੰਦੇ ਹੌਲੀ ਹੌਲੀ ਆਪਾਂ ਸਾਰਾ ਉੱਥੇ ਜੁਗਾੜਮੈਂਟ ਲਿਆਉਣਾ ਗਾ, ਜਿਵੇਂ ਕਿ ਢਾਂਗਾਂ, ਆਪਾਂ ਢਾਂਗਾਂ ਦੀਆਂ ਡਾਂਗਾਂ ਜਾਂ ਹੋਰ ਗਾਨੀਆਂ ਗੂਨੀਆਂ, ਗਾਨੀਆਂ ਹੁਣ ਵੀ ਆਉਂਦੀਆਂ ਗਾ, ਪਰ ਬਾਪੂ ਕਹਿੰਦੇ ਆਪਾਂ ਸਾਰਾ ਜੁਗਾੜਮੈਂਟ ਆਪਦਾ ਕਰਾਂਗੇ। ਸੋ ਇਹੀ ਆਪਣੀ ਬੇਨਤੀ ਹੈ ਕਿ ਭਾਈ ਮੰਡੀ ਤੇ ਜ਼ਰੂਰ ਪਹੁੰਚਣਾ ਗਾ, ਕਿਉਂਕਿ ਆਪਾਂ ਬਾਪੂ ਨੂੰ, ਵੈਸੇ ਬਾਪੂ ਮੈਨੂੰ ਹੱਲਾਸ਼ੇਰੀ ਦਿੰਦੇ ਹੁੰਦੇ ਭਾਈ ਆਪਦਾ ਕੰਮ ਖਿੱਚ ਕੇ ਰੱਖੀਂ, ਪਰ ਆਪਾਂ ਬਾਪੂ ਦਾ ਵੀ ਸਾਥ ਦੇਣਾ ਹੁਣ। ਇਹਨਾਂ ਨੇ ਕੰਮ ਤੋਰਿਆ, ਵਧੀਆ ਗੱਲ ਆ ਗਈ, ਹਨਾ। ਚਲੋ ਆਪਾਂ ਬਾਪੂ ਦਾ ਸਾਥ ਦੇਣਾ, ਇਹਨਾਂ ਦਾ ਕੰਮ ਆਪਾਂ ਅੱਗੇ ਤੋਰਨਾ ਗਾ। ਸੋ ਦਿਨ ਮੰਗਲਵਾਰ ਨੂੰ ਜ਼ਰੂਰ ਪਹੁੰਚਣਾ ਉੱਥੇ। ਧੰਨਵਾਦ ਜੀ ਸਾਰੇ ਮਿੱਤਰਾਂ ਦਾ। ਚਲੋ ਧੰਨਵਾਦ ਬਾਪੂ ਜੀ।
ਠੀਕ ਆ ਬੱਲਿਆ, ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।